ਖਬਰ ਸ਼੍ਰੀ fatehgarh sahib ਤੋਂ, ਜਿੱਥੇ ਇੱਕ nihang singh ਦੇ ਵੱਲੋਂ ਦੂਸਰੇ nihang singh ਤੇ ਕਿਰਪਾਨ ਨਾਲ ਹਮਲਾ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਹੈ।
ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ ਨੌਂ ਨੌਂ ਪੰਜ ਤਿੰਨ ਨੌਂ ਦੋ ਤਿੰਨ ਨੌਂ ਚਾਰ ਪੰਜ ਤੇ।
ਸ਼੍ਰੀ fatehgarh sahib ਵਿੱਚ ਇੱਕ nihang singh ਦੇ ਵੱਲੋਂ ਦੂਸਰੇ nihang singh ਤੇ ਕਿਰਪਾਨ ਨਾਲ ਹਮਲਾ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਮਾਮਲੇ ਸੰਬੰਧੀ ਐਸਐਚਓ fatehgarh sahib Gurvinder Singh Dhillon ਨੇ ਜਾਣਕਾਰੀ ਦਿੱਤੀ ਹੈ। ਦੱਸਿਆ ਹੈ ਕਿ ਘਟਨਾ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਨੇੜੇ ਸਥਿਤ ਨਿਹੰਗ ਸਿੰਘਾਂ ਦੀ ਬਰੋਟਾ ਛਾਉਣੀ ਦੀ ਹੈ, ਜਿੱਥੇ ਘੋੜਿਆਂ ਦੀ ਸੇਵਾ ਚੱਲਦੀ ਹੈ। ਇਸ ਦੌਰਾਨ ਸੇਵਾ ਕਰ ਰਹੇ ਨਿਹੰਗ ਸਿੰਘ ਜਸਵੀਰ ਸਿੰਘ ਤੇ ਨਿਹੰਗ ਸਿੰਘ ਗੁਰਜੰਟ ਸਿੰਘ ਵਿਚਾਲੇ ਬਾਜ ਨਾਮਕ ਘੋੜੇ ਦੀ ਸੇਵਾ ਨੂੰ ਲੈ ਕੇ ਝਗੜਾ ਹੋ ਗਿਆ ਤੇ ਇਹ ਝਗੜਾ ਇੰਨਾ ਵੱਧ ਗਿਆ ਕਿ nihang singh ਜਸਵੀਰ ਸਿੰਘ ਨੇ ਤੈਸ਼ ਵਿੱਚ ਆ ਕੇ ਆਪਣੀ ਕਿਰਪਾਨ ਕੱਢ ਲਈ ਅਤੇ ਪਹਿਲਾਂ ਘੋੜੇ ਦੀ ਗਰਦਨ ਤੇ ਵਾਰ ਕੀਤੇ, ਲੇਕਿਨ ਘੋੜਾ ਭੱਜ ਨਿਕਲਿਆ, ਜਿਸ ਮਗਰੋਂ ਜਸਵੀਰ ਸਿੰਘ ਨੇ ਕਿਰਪਾਨ ਦਾ ਸਿੱਧਾ ਵਾਰ ਗੁਰਜੰਟ ਸਿੰਘ ਦੇ ਸਿਰ ਤੇ ਕਰ ਦਿੱਤਾ, ਜਿਸ ਤੋਂ ਬਚਣ ਦੀ ਕੋਸ਼ਿਸ਼ ਵਿੱਚ ਗੁਰਜੰਟ ਸਿੰਘ ਨੇ ਆਪਣਾ ਖੱਬਾ ਹੱਥ ਸਿਰ ਉੱਤੇ ਰੱਖ ਲਿਆ ਤੇ ਜਸਵੀਰ ਸਿੰਘ ਵੱਲੋਂ ਕੀਤੇ ਕਿਰਪਾਨ ਦੇ ਵਾਰ ਕਾਰਨ ਗੁਰਜੰਟ ਸਿੰਘ ਦਾ ਗੁੱਟ ਬਾਂਹ ਨਾਲੋਂ ਵੱਖ ਹੋ ਕੇ ਧਰਤੀ ਤੇ ਡਿੱਗ ਗਿਆ। ਜਸਵੀਰ ਸਿੰਘ ਵੱਲੋਂ ਕੀਤਾ ਗਿਆ ਕਿਰਪਾਨ ਦਾ ਅਗਲਾ ਵਾਰ ਗੁਰਜੰਟ ਸਿੰਘ ਦੇ ਸੱਜੇ ਹੱਥ ਦੀ ਹਥੇਲੀ ਤੇ ਲੱਗਾ, ਜਿਸ ਕਾਰਨ ਉਸ ਦੇ ਸੱਜੇ ਹੱਥ ਤੇ ਵੀ ਡੂੰਘਾ ਜ਼ਖਮ ਹੋ ਗਿਆ। ਗੁਰਜੰਟ ਸਿੰਘ ਲਹੂ ਲੁਹਾਨ ਹੋ ਗਿਆ, ਜਿਸ ਤੋਂ ਬਾਅਦ ਜਸਵੀਰ ਸਿੰਘ ਧਮਕੀਆਂ ਦਿੰਦਾ ਹੋਇਆ ਕਿਰਪਾਨ ਸਮੇਤ ਮੌਕੇ ਤੋਂ ਫਰਾਰ ਹੋ ਗਿਆ। ਇਸ ਹਮਲੇ ਵਿੱਚ ਜ਼ਖਮੀ ਹੋਏ ਸਤਾਈ ਸਾਲਾ nihang singh ਗੁਰਜੰਟ ਸਿੰਘ ਨੂੰ ਇਲਾਜ ਦੇ ਲਈ ਪੀਜੀਆਈ ਚੰਡੀਗੜ੍ਹ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ, ਜਦਕਿ ਪੁਲਿਸ ਦੇ ਵੱਲੋਂ ਮੁਲਜ਼ਮ nihang singh ਜਸਵੀਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜਾਂਚ ਵਿੱਚ ਸਾਹਮਣੇ ਆਇਆ ਕਿ ਉਕਤ ਮੁਲਜ਼ਮ nihang singh ਜਸਵੀਰ ਸਿੰਘ ਤੇ ਪਹਿਲਾਂ ਵੀ ਕਈ ਮੁਕੱਦਮੇ ਦਰਜ ਨੇ।
ਜੀ, ਇਹ ਪੰਜ ਅੱਠ ਵੀਹ ਸੌ ਚੌਵੀ ਨੂੰ ਸਾਨੂੰ ਪੀਜੀਆਈ ਚੰਡੀਗੜ੍ਹ ਤੋਂ ਰੁਕਾ ਮੌਸੂਲ ਹੋਇਆ ਸੀਗਾ ਕਿ ਗੁਰਜੰਟ ਸਿੰਘ ਸਨ of Gurmukh Singh ਵਾਸੀ ਪਿੰਡ ਅਲੀਪੁਰ ਇਹ ਦਾਖਲ ਹੋਏ ਆ ਇਲਾਜ ਲਈ, ਜਿਸ 'ਤੇ ਅਸੀਂ ਜਿਹੜਾ ਸੀਗਾ ਸੁਖਵੀਰ ਸਿੰਘ ਪੁੱਤਰ ਸਿਕੰਦਰ ਸਿੰਘ ਵਾਸੀ ਪਿੰਡ ਬੂਥਗੜ੍ਹ, ਇਹਨਾਂ ਦੀ ਅਸੀਂ ਸਟੇਟਮੈਂਟ ਰਿਕਾਰਡ ਕੀਤੀ ਸੀਗੀ, ਜਿਨ੍ਹਾਂ ਆਪਣੀ ਸਟੇਟਮੈਂਟ ਵਿੱਚ ਲਿਖਾਇਆ ਸੀਗਾ ਕਿ ਇਹ ਸਮੇਤ ਗੁਰਜੰਟ ਸਿੰਘ ਦੇ ਘੋੜਿਆਂ ਦੀ ਸੇਵਾ ਕਰ ਰਹੇ ਸੀਗੇ ਅਤੇ ਉੱਥੇ ਇੱਕ ਵਿਅਕਤੀ ਆਇਆ ਸੀ ਜਿਸ ਦਾ ਨਾਂ ਸੀਗਾ ਜਸਵੀਰ ਸਿੰਘ ਪੁੱਤਰ ਸ਼ੇਰ ਸਿੰਘ ਵਾਸੀ ਪਿੰਡ ਮਹਾਦੀਆਂ। ਇਹਨਾਂ ਦਾ ਜਿਹੜਾ ਸੀਗਾ ਕਿ ਘੋੜਿਆਂ ਦੀ ਸੇਵਾ ਕਰਕੇ ਜਿਹੜਾ ਸੀ ਆਪਸ ਵਿੱਚ ਉਹਨਾਂ ਦਾ ਲੜਾਈ ਝਗੜਾ ਹੋ ਗਿਆ ਸੀਗਾ। ਤਾਂ ਲੜਾਈ ਝਗੜੇ ਨਾਲ ਜਿਹੜਾ ਜਸਵੀਰ ਸਿੰਘ ਸੀਗਾ ਉਸਨੇ ਵੀ ਤਲਵਾਰ ਨਾਲ ਜਿਹੜਾ ਹੈਗਾ ਗੁਰਜੰਟ ਸਿੰਘ 'ਤੇ ਵਾਰ ਕੀਤਾ ਸੀਗਾ, ਜੋ ਲੜਾਈ ਦੌਰਾਨ ਜਿਹੜਾ ਸੀਗਾ ਕਿ ਗੁਰਜੰਟ ਸਿੰਘ ਦਾ ਜਿਹੜਾ ਖੱਬੇ ਹੱਥ ਦਾ ਜਿਹੜਾ ਰਿਸਟ ਤੋਂ ਹੱਥ ਲੈ ਗਿਆ ਸੀਗਾ ਅਤੇ ਉਹ ਨੀਚੇ ਗਿਰ ਗਿਆ ਸੀ ਜ਼ਮੀਨ 'ਤੇ, ਅਤੇ ਰਾਈਟ ਪਾਮ 'ਤੇ ਜਿਹੜਾ ਹੈਗਾ ਸੀ ਉੱਤੇ ਸੱਟ ਦਾ ਨਿਸ਼ਾਨ ਆਇਆ ਸੀਗਾ, ਜਿਸ ਕਰਕੇ ਜਿਹੜਾ ਹੈਗਾ ਸੀ ਮਜਰੂਬੀ ਹਾਲਤ ਵਿੱਚ ਜਿਹੜਾ ਇਲਾਜ ਲਈ ਇਹਨੂੰ ਜਿਹੜਾ ਸੀਗਾ ਦਾਖਲ ਕਰਾਇਆ ਸੀ ਸੀਗਾ।
ਤੇ ਹੁਣ ਕਿੱਥੇ ਦਾਖਲ ਹੈ?
ਜੀ, ਇਸ ਫਿਲਹਾਲ ਜਿਹੜਾ ਹੈਗਾ ਕਿ ਅ, ਮਜਰੂਬ ਜਿਹੜਾ ਹੈਗਾ ਗੁਰਜੰਟ ਸਿੰਘ ਇਹ ਪੀਜੀਆਈ ਦਾਖਲ ਹੈ, ਇਹਦਾ ਆਪਰੇਸ਼ਨ ਹੋ ਗਿਆ ਅਤੇ ਹੱਥ ਜਿਹੜਾ ਇਹਦਾ ਵਾਪਸ ਜੋੜਤਾ ਗਿਆ।
ਸਰ, ਇਹ ਕੌਣ ਕੌਣ ਸੀਗੇ ਜੀ ਦੋਨੇ ਗੁਰਜੰਟ ਤੇ ਇਹ nihang singh ਸੀ?
ਜੀ, ਗੁਰਜੰਟ ਸਿੰਘ ਜੀ ਜਿਹੜੇ ਹੈਗੇ ਇਹ ਜਥੇਦਾਰ ਸੀਗੇ, ਇਹਨਾਂ ਕੋਲ ਘੋੜਿਆਂ ਦੀ ਜਿਹੜੇ ਸੇਵੇ ਦੇ ਸੇਵਾ ਦਾ ਇਹਨਾਂ ਕੋਲ ਪ੍ਰਚਾਰ ਸੀਗਾ ਉੱਥੇ।
ਹੁਣ ਗ੍ਰਿਫਤਾਰ ਕਿਹਨੂੰ ਕੀਤਾ ਗਿਆ?
ਜਿਸ 'ਚ ਜਿਹੜਾ ਹੈਗਾ ਦੋਸ਼ੀ ਜਸਵੀਰ ਸਿੰਘ ਨੂੰ ਜਿਹੜਾ ਹੈਗਾ ਕੱਲ੍ਹ ਮਿਤੀ ਛੇ ਅੱਠ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨੂੰ ਗੁਰਦੁਆਰਾ ਭਵਾਨਗੜ੍ਹ ਸਾਹਿਬ ਦੇ ਨੇੜੇ ਤੋਂ ਗ੍ਰਿਫਤਾਰ ਕੀਤਾ ਗਿਆ।
ਤੇ
ਜਿਹੜਾ ਜਸਵੀਰ ਸਿੰਘ ਹੈ ਜੀ, ਇਸ ਤੇ ਪਹਿਲਾਂ ਵੀ ਸੀ ਇੱਕ ਸੌ ਅਠੱਤਰ ਬਟੇ ਅਠਾਰਾਂ ਮੁਕੱਦਮਾ ਦਰਜ ਹੈ ਥਾਣਾ fatehgarh sahib ਦਾ, ਅੰਡਰ ਸੈਕਸ਼ਨ ਤਿੰਨ ਸੌ ਤੀਹ, ਤਿੰਨ ਸੌ ਚੌਵੀ ਆਈ ਪੀ ਸੀ ਦਾ, ਤੇ ਇਸ ਮੁਕੱਦਮੇ ਵਿੱਚ ਪਹਿਲਾਂ ਵੀ ਭਗੌੜਾ ਵੀ ਰਿਹਾ ਜਿਹਨੂੰ ਫੜਿਆ ਗਿਆ ਸੀ।
ਗੱਲ ਕੀਤੀ ਜਾਵੇ ਕੋਈ ਰਿਕਵਰੀ ਵਗੈਰਾ ਵੀ ਹੋਈ ਹੈ ਜਿਨ੍ਹਾਂ ਨਾਲ ਇਹਨਾਂ ਹੱਥ ਵੱਢਿਆ, ਕੋਈ ਕਿਰਪਾਨ ਨਾਲ ਜਾਂ ਤੇਜ਼ਧਾਰ ਹਥਿਆਰ ਨਾਲ ਕਿਸੇ ਨਾਲ?
ਜੀ, ਜਿਹੜੇ ਹਥਿਆਰ ਨਾਲ ਇਹਨੇ ਵਾਰ ਕੀਤਾ ਸੀ ਗੁਰਜੰਟ ਸਿੰਘ ਤੇ, ਉਹ ਅਸੀਂ ਇਸ ਤੋਂ ਰਿਕਵਰ ਕਰ ਲਿਆ ਦੋਸ਼ੀ।
ਠੀਕ ਹੈ।
ਅਤੇ ਹੁਣ ਅਦਾਲਤ।
ਜੇਲ੍ਹ ਭੇਜ ਦਿੱਤਾ ਜਾਂ ਜੁਡੀਸ਼ੀਅਲ?
ਜੀ ਹਾਂਜੀ, ਇਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਗਿਆ ਸੀਗਾ, ਜਿੱਥੇ ਇਹਨੂੰ ਜਿਹੜਾ ਹੈਗਾ ਕਿ ਜੁਡੀਸ਼ੀਅਲ ਕਸਟਡੀ ਵਿੱਚ ਭੇਜਤਾ ਗਿਆ।